ਬੇਨਤੀ ਕਰਦਾ ਕਿ ਮੈਂ ਬੜੀ ਵਾਰੀ ਜਿਹੜਾ ਐਕਸ਼ਨ ਹੈ ਜੀ, ਅੱਜ ਵੀ ਤੁਹਾਡੇ ਮੀਡੀਆ ਤੇ ਪੜ੍ਹ ਕੇ ਵੀ ਸੰਗਰੂਰ 'ਚ ਇੱਕ ਬਾਬਾ ਆਇਆ ਸੀ, ਉੱਥੇ ਲੱਕਾਂ ਦੀਆਂ ਅੱਖਾਂ ਦੀਆਂ ਖਰਾਬ, ਹਸਪਤਾਲ 'ਚ ਪਏ ਜਾਣਗੇ। ਮੈਂ ਉਹਦੇ ਤੇ ਐਫ ਆਈ ਆਰ ਹੋ ਗਈ ਹੈ, ਬੰਦਾ ਅਰੈਸਟ ਵੀ ਕਰ ਲਿਆ। ਹਾਲਾਂਕਿ ਮੈਨੂੰ ਪਤਾ ਲੱਗਿਆ ਵੀ ਸ਼ਾਇਦ ਵਕੀਲ ਹੈ ਜਿਹੜਾ ਜਿਹਨੇ ਕੈਂਪ ਲਵਾਇਆ।
ਹਾਂਜੀ, ਕੈਂਪ
ਸੋ ਇੱਦਾਂ ਦੇ ਬੰਦੇ ਮੈਨੂੰ ਜਿਹੜਾ ਮੀਡੀਆ ਦੇ ਜਦੋਂ ਸਾਨੂੰ ਐਕਸ਼ਨੇਬਲ ਇਨਫੋਰਮੇਸ਼ਨ ਦਿਓ, ਤੁਸੀਂ ਮੈਨੂੰ ਇਹ ਨਾ ਦੱਸੋ ਵੀ ਉਹਨੇ ਕੀ ਕਿਹਾ, ਤੁਸੀਂ ਮੈਨੂੰ ਦੱਸੋ। ਮੈਨੂੰ ਇੱਕ ਪੱਤਰਕਾਰ ਨੇ ਭੇਜਿਆ ਜੀ ਤੇ ਉਹਨਾਂ ਨੂੰ ਦੱਸਿਆ ਵੀ ਇੱਕ ਨਸ਼ਾ ਜਿੱਥੇ ਬੰਦਾ ਬੈਠਾ ਵੇਚ ਰਿਹਾ, ਉਹਨੂੰ ਦੂਰੋਂ ਬਣਾਈ ਵੀਡੀਓ ਬੜੀ ਵਧੀਆ ਬਣਾਈ ਵੀ ਆਹ ਹੁਣ ਫਲਾਨਾ ਆ ਗਿਆ ਗਿਆ ਬੰਦੇ ਆਉਂਦੇ ਜਾਂਦੇ ਦਿਖਦੇ ਆ। ਅਸੀਂ ਨਾਲ ਦੀ ਨਾਲ ਚੱਕ ਲਿਆ ਉਹਨੂੰ, ਉਹਦੇ 'ਚ ਇੱਕ ਪੋਚੇ ਵੀ ਰਗੜਾਏ ਵਿੱਚ ਨਾਲ ਤੇ ਉਹ ਉਹ ਅਸੀਂ ਛੱਡਦੇ ਨਹੀਂ ਉਹਨਾਂ ਨੂੰ। ਸਾਨੂੰ give me actionable information and we will take action.
That's thank
ਸ਼ੁਰੂਆਤ Medical college ਦੇ ਅਹ, ਕੀ ਕਹਿੰਦੇ ਹੁੰਦੇ ਆ, ਨੀਂਹ ਪੱਥਰ ਹੁੰਦਾ ਇੱਕ ਉਦਘਾਟਨ ਉਦਘਾਟਨ ਸ਼ਾਇਦ ਬਣਨ ਤੋਂ ਬਾਅਦ ਕਰਦੇ ਆ ਨਾ, ਨੀਂਹ ਪੱਥਰ
Medical college, sorry, medical college. ਠੀਕ ਹੈ, ਨੀਂਹ ਪੱਥਰ ਆ ਹੋ ਜਾਏਗਾ ਸ਼ੁਰੂ।
ਉਦਘਾਟਨ ਵੀ ਹੋਏਗਾ, ਨੀਂਹ ਪੱਥਰ ਵੀ ਰੱਖਿਆ ਜਾਊਗਾ, ਬਣੂਗਾ ਵੀ ਔਰ ਚੱਲੂਗਾ ਵੀ ਔਰ ਉਦਘਾਟਨ ਸਾਰਾ ਕੁਝ ਹੋਏਗਾ।
ਠੀਕ ਹੈ ਸਰ, thank.
ਨਸ਼ਾ ਛੁਡਾਊ ਕੇਂਦਰ ਹੈ ਜਾਂ ਜਿਹੜੇ ਡੀ ਐਡਿਕਸ਼ਨ ਸੈਂਟਰ ਹੈ ਨਵਾਂਸ਼ਹਿਰ ਜ਼ਿਲ੍ਹੇ ਦੇ ਵਿੱਚ, ਉਹਨਾਂ ਸਾਰਿਆਂ ਨੂੰ ਮੈਂ ਅੱਜ ਇੱਥੇ ਬੁਲਾਇਆ ਹੈਗਾ। ਉਹਨਾਂ ਦੇ ਨਾਲ ਸਲਾਹ ਮਸ਼ਵਰਾ ਕਰਕੇ ਉਹਨਾਂ ਦੀ ਸਾਰੀ ਅਕਾਊਂਟੇਬਿਲਟੀ ਵੀ ਫਿਕਸ ਕਰਾਂਗੇ ਔਰ ਉਹਨਾਂ ਤੋਂ ਜਿਹੜਾ ਹੈਗਾ ਉਹਨਾਂ ਨੂੰ ਇਹਦੇ ਵਿੱਚ ਅਸੀਂ ਆਪਣੇ ਮਤਲਬ ਭਾਈਵਾਲ ਬਣਾਉਣਾ ਚਾਹੁੰਦੇ ਹਾਂ ਵੀ ਸਾਰੇ they should be all part of this, ਜਿਹੜਾ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ। ਇਹਦੇ ਨਾਲ ਨਾਲ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਇਹਦੇ ਵਿੱਚ ਸਾਡੇ ਜੋ ਨਵੇਂ ਇਨੀਸ਼ੀਏਟਿਵ ਹੈ, ਉਹ ਹੈ ਕਿ ਜਿੱਥੇ ਵੀ ਡੀ ਐਡਿਕਸ਼ਨ ਸੈਂਟਰ ਹੈ ਜਾਂ ਰੀਹੈਬ ਸੈਂਟਰ ਹੈ, ਉਹਦੇ ਨਾਲ ਇੱਕ ਸਪੋਰਟ ਗਰੁੱਪ, ਜਿਹਨੂੰ ਨਾਰਕੋਟਿਕ ਅਨੋਨਿਮਸ ਕਹਿੰਦੇ ਆ, ਅਲਕੋਹਲਿਕ ਅਨੋਨਿਮਸ, ਇਹ ਵਾਲੇ ਸਪੋਰਟ ਗਰੁੱਪ ਬਣਾਵਾਂਗੇ। ਸਾਡੀ ਕੋਸ਼ਿਸ਼ ਹੈ ਕਿ ਹਰ ਪਿੰਡ ਦੇ ਵਿੱਚ, ਹਰ ਮੁਹੱਲੇ ਦੇ ਵਿੱਚ ਹੋਣਾ ਚਾਹੀਦਾ, ਕਿਉਂਕਿ ਉਹਦੇ ਨਾਲ ਕੀ ਹੁੰਦਾ ਕਿ ਜਦੋਂ ਅਸੀਂ ਬੱਚੇ ਨੂੰ ਨਸ਼ਾ ਛੁਡਾਤਾ, ਡਾਕਟਰ ਸਾਹਿਬ ਇੱਥੇ ਹੈਗੇ, ਉਹਨੇ ਆਪਣਾ ਕੰਮ ਕਰਤਾ ਜੀ, ਉਹ ਜਦੋਂ ਪਿੰਡ 'ਚ ਜਾਂਦਾ, ਉਹਦਾ ਜਿੰਨੀ ਦੇਰ ਸੋਸ਼ਲ ਐਨਵਾਇਰਮੈਂਟ ਨਹੀਂ ਤੁਸੀਂ ਚੇਂਜ ਕਰਾਂਗੇ, ਬੱਚਾ ਦੁਬਾਰਾ ਨਸ਼ਾ ਕਰਨ ਲੱਗ ਜਾਂਦਾ। ਰਿਲੈਪਸ ਰੇਟ ਅੱਸੀ ਨੱਬੇ ਪਰਸੈਂਟ ਹੈ। ਪਹਿਲਾਂ ਤਾਂ ਛੁਡਾਉਣਾ ਬਹੁਤ ਔਖਾ ਜੀ। ਤੁਸੀਂ ਮਿਹਨਤ ਕਰਕੇ ਚਾਰ ਮਹੀਨੇ ਬੱਚੇ ਨੇ ਵੀ ਮਿਹਨਤ ਕੀਤੀ, ਉਹਦੇ ਮਾਂ-ਬਾਪ ਨੇ ਵੀ ਕੀਤੀ, ਤੇ ਫਿਰ ਉਹਦੇ ਵਾਸਤੇ ਸਪੋਰਟ ਗਰੁੱਪ ਬਣਾਵਾਂਗੇ, ਫੈਮਿਲੀ ਕਾਉਂਸਲਿੰਗ, ਤੇ ਪਿੰਡਾਂ ਦੇ ਵਿੱਚ, ਹਰ ਪਿੰਡ ਦੇ ਵਿੱਚ ਜਿਹੜੀ ਹੈਗੀ ਇੱਕ village health sanitation and nutrition committee ਬਣੇਗੀ, ਜਿਹੜੀ ਕਿ ਬਾਕੀ ਬਿਮਾਰੀਆਂ ਵਾਸਤੇ ਵੀ, ਅਹ ਜਿਵੇਂ ਬਲੱਡ ਪ੍ਰੈਸ਼ਰ ਹੈ, ਸ਼ੂਗਰ ਹੈ, ਪੰਜਾਬ 'ਚ ਲੋਕਾਂ ਦੇ ਗੁਰਦੇ ਫੇਲ ਹੁੰਦੇ ਸੀ। ਤੁਹਾਡੇ ਇੱਥੇ ਮਾਤਾ ਗੁਜਰੀ ਟਰਸਟ ਨੇ ਬਹੁਤ ਵਧੀਆ ਬਣਾਇਆ ਹੋਇਆ, ਜਿਹੜੇ ਤੁਹਾਡੇ ਐਨ ਆਰ I ਹੈਗੇ ਉਹਨਾਂ ਨੇ ਜਲੰਧਰ 'ਚ ਬਹੁਤ ਵਧੀਆ, ਹੰਸ ਫਾਊਂਡੇਸ਼ਨ ਨੇ ਸਾਨੂੰ ਚਾਲੀ ਪੰਜਾਹ ਸੱਠ ਮਸ਼ੀਨਾਂ ਲਾਤੀਆਂ ਪੰਜਾਬ ਦੇ ਵਿੱਚ। ਇਸੇ ਤਰ੍ਹਾਂ ਜਿਹੜਾ ਤੁਹਾਡਾ ਹੈਲਪਫੁਲ ਐਨ ਜੀ ਓ ਆ, ਉਹ ਜਵੱਦੀ ਦੇ ਵਿੱਚ ਬਹੁਤ ਵੱਡਾ ਪੱਚੀ ਮਸ਼ੀਨਾਂ ਦਾ ਸੈਂਟਰ ਚਲਾ ਰਿਹਾ, ਇੱਕ ਹੋਰ ਨਵਾਂ ਖੋਲ੍ਹ ਰਿਹਾ ਉਹ, ਤੇ ਲੇਟੈਸਟ ਮਸ਼ੀਨਾਂ ਜਿਹਦੇ 'ਚ ਅਲਟਰਾ ਫਿਲਟਰੇਸ਼ਨ ਵੀ ਆ, ਉਹ ਲੈ ਕੇ ਆ ਰਹੇ ਆ। ਸੋ ਐਨ ਜੀ ਓਜ਼ ਦਾ ਸਾਨੂੰ ਬਹੁਤ ਸਹਿਯੋਗ ਹੈ। ਇਹਦੇ ਵਾਸਤੇ ਵੀ ਸਾਨੂੰ ਐਨ ਜੀ ਓਜ਼ ਤੇ ਬਹੁਤ ਫੋਨ ਆਉਂਦੇ ਆ, ਮਾਂ-ਬਾਪ ਦੇ ਬਹੁਤ ਫੋਨ ਆਉਂਦੇ ਆ। ਮਾਂ-ਬਾਪ ਖੁਦ ਬੁਲਾ ਕੇ ਕਹਿ ਰਹੇ ਜੀ, ਮੇਰਾ ਬੱਚਾ ਹੈਗਾ, ਕਦੇ ਕਿਤੇ ਡਿੱਗਿਆ ਹੁੰਦਾ, ਕਦੇ ਡਿੱਗਿਆ ਹੁੰਦਾ, ਤੇ ਮੇਰੀ ਤਾਂ ਜ਼ਿੰਦਗੀ 'ਚ ਮੇਰਾ ਤਾਂ ਬੁਢਾਪਾ ਰੋਲ ਕੇ ਰੱਖਤਾ ਇਹਨੇ, ਤੇ ਇਹਨੂੰ ਲੈ ਜਾਓ, ਅਸੀਂ ਲੈ ਕੇ ਆ ਰਹੇ ਹਾਂ। ਪੁਲਿਸ ਵਾਲੇ ਵੀ, ਉਹਨਾਂ ਨੇ ਵੀ ਆਪਣਾ ਚੇਂਜ ਕੀਤਾ ਜੀ। ਪਹਿਲਾਂ ਜਿੱਥੇ ਜਿਹੜੇ ਨਸ਼ੇ ਕਰਦੇ ਸੀ, ਉਹਨਾਂ ਨੂੰ ਜੇਲ੍ਹਾਂ 'ਚ ਭੇਜਦੇ ਸੀ। ਅਸੀਂ ਕਿਹਾ ਨਹੀਂ, ਜਿਹੜਾ ਨਸ਼ਾ ਕਰਦਾ ਹੈ, ਉਹਦੇ ਨਾਲ, ਉਹਦੀ ਮਾਂ ਨਾਲ, ਉਹਦੀ ਭੈਣ ਨਾਲ, ਉਹਦੀ ਘਰ ਵਾਲੀ ਨਾਲ, ਉਹਦੀ ਧੀ ਨਾਲ ਸਾਨੂੰ ਹਮਦਰਦੀ ਹੈ, ਉਹਦੇ ਬਜ਼ੁਰਗ ਮਾਂ ਦਾਦਾ ਦਾਦੀ ਨਾਲ, ਨਾਨਾ ਨਾਨੀ ਨਾਲ ਸਾਨੂੰ ਹਮਦਰਦੀ ਹੈ, ਤੇ ਅਸੀਂ ਉਹਨੂੰ ਨਸ਼ਾ ਛੁਡਾ ਕੇ ਕੋਈ ਨਾ ਕੋਈ ਕੰਮ ਲਾਵਾਂਗੇ। ਦੂਜੀ ਇਹ ਵੱਡੀ ਗੱਲ ਹੈ, ਉਹਨੂੰ ਡੀਕ੍ਰਿਮੀਨਲਾਈਜ਼ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਨਾ ਭੇਜ ਕੇ ਹਸਪਤਾਲਾਂ 'ਚ, ਔਰ ਜਿਹੜੇ ਨਸ਼ਾ ਸਮਗਲਰ ਹੈ, ਉਹਨਾਂ ਨਾਲ ਪੁਲਿਸ ਡੀਲ ਕਰੂਗੀ, ਜਿਹੜੇ ਸਾਡੇ ਆਉਣ ਵਾਲੀ ਪੀੜ੍ਹੀ ਨੂੰ ਬਰਬਾਦ ਕਰ ਰਹੇ ਆ, ਸਾਡੇ ਬਚਪਨ ਨੂੰ ਬਰਬਾਦ ਕਰ ਰਹੇ ਆ। ਕੀਤਾ ਇੱਕ ਆਪਾਂ ਨੂੰ ਬੇਸਿਕ ਗੱਲ ਸਮਝਣੀ ਪਊਗੀ ਜੀ।
ਇਹ ਦੁਨੀਆ ਦਾ ਅਸੂਲ ਹੈ ਜੀ। ਚਾਹੇ ਤੁਸੀਂ ਅਮਰੀਕਾ ਦੀ ਗੱਲ ਕਰ ਲਓ, ਸਭ ਤੋਂ ਵੱਡੀ ਤਾਕਤ ਹੈ ਦੁਨੀਆ ਦੇ ਵਿੱਚ। ਉੱਥੇ ਹਰ ਸਾਲ ਇੱਕ ਲੱਖ ਸਤਾਈ ਅਠਾਈ ਹਜ਼ਾਰ ਜਿਹੜੇ ਲੋਕ ਆ, ਉਹ ਨਸ਼ੇ ਨਾਲ ਮਰਦੇ ਆ। ਓਵਰਡੋਜ਼ ਡੈਥ ਅਮਰੀਕਾ 'ਚ ਵੀ ਹੁੰਦੀ ਆ। ਉਹਨਾਂ ਨੇ ਆਰਮੀ ਵੀ ਲਾ ਕੇ ਦੇਖ ਲਈ, ਉਹਨਾਂ ਨੇ ਲੜਾਈ ਲੜ ਕੇ ਵੀ ਦੇਖ ਲਈ, ਸਾਰਾ ਕੁਝ ਕਰਕੇ ਦੇਖ ਲਿਆ ਉਹਨਾਂ ਨੇ। ਜਿੰਨੀ ਦੇਰ ਇਹ ਗੋਲਡਨ ਪ੍ਰਿੰਸੀਪਲ ਆ ਸਾਰੀ ਦੁਨੀਆ ਦੇ ਵਿੱਚ, ਜਿਸ ਚੀਜ਼ ਦੀ ਡਿਮਾਂਡ ਰਹੇਗੀ ਨਾ ਜੀ, ਉਨੀ ਦੇਰ ਸਪਲਾਈ ਹੋਈ ਜਾਏਗੀ। ਪੁਲਿਸ ਕੋਸ਼ਿਸ਼ ਕਰ ਰਹੀ ਹੈ, ਤੁਹਾਨੂੰ ਪਤਾ ਵੀ ਡਰੋਨ ਰਾਹੀਂ ਵੀ ਆ ਰਿਹਾ ਪਾਕਿਸਤਾਨ ਤੋਂ, ਗੁਜਰਾਤ ਦੀ ਪੋਰਟ ਤੇ ਆਉਂਦਾ ਤਾਂ ਵੀ ਇੱਥੇ ਜੀ, ਜੇ ਮਹਾਰਾਸ਼ਟਰ ਦੀ ਪੋਰਟ ਤੇ ਆਉਂਦਾ ਤਾਂ ਵੀ ਇੱਥੇ, ਰਸਤੇ 'ਚ ਕਿੰਨੀਆਂ ਸਟੇਟਸ ਪੈਂਦੀਆਂ। ਇਹ ਹੈਗਾ ਸੈਂਟਰ ਦਾ ਕੰਮ, ਜਿਹੜੀ ਐਂਟੀ ਡਰੋਨ ਟੈਕਨੋਲੋਜੀ ਅਸੀਂ ਵੀ ਕਰ ਰਹੇ ਹਾਂ, ਬਟ ਉਹਨਾਂ ਕੋਲ ਹੈ ਬੇਸਿਕਲੀ, ਬੀਐਸਐਫ ਉਹਨਾਂ ਕੋਲ ਆ, ਸੈਟਲਾਈਟ ਉਹਨਾਂ ਕੋਲ ਆ, ਸਾਰੇ ਜਿੰਨੇ ਵੀ ਨੈਸ਼ਨਲ ਜਿਹੜੀ ਤੁਹਾਡੀ ਨਾਰਕੋਟਿਕ ਕ੍ਰਾਈਮ ਬਿਊਰੋ ਉਹਨਾਂ ਦੇ ਕੋਲ ਆ, ਉਹ ਸਾਰਾ ਉਹਨਾਂ ਦਾ ਕੰਮ ਹੈ।
ਸਰ,
ਜਿਹੜਾ ਸਾਡਾ ਕੰਮ ਹੈ ਜੀ ਡਾਕਟਰਾਂ ਦਾ, ਜਿਹਦੇ ਵਾਸਤੇ ਮੈਂ ਆਇਆ, ਤਿੰਨ ਕੰਮ ਹੋਰ ਹੈ ਜੀ। ਜਿੰਨੀ ਦੇਰ ਆਪਾਂ ਡਿਮਾਂਡ ਰਿਡਕਸ਼ਨ ਨਹੀਂ ਕਰਾਂਗੇ, ਉਨੀ ਦੇਰ ਸਪਲਾਈ ਰਿਡਕਸ਼ਨ ਨਹੀਂ ਹੋਣੀ। ਅਸੀਂ ਬੱਚਿਆਂ ਨੂੰ ਇਸ ਤਰ੍ਹਾਂ ਪ੍ਰਿਪੇਅਰ ਕਰਨਾ, ਸਕੂਲਾਂ ਤੋਂ ਸ਼ੁਰੂ ਕਰਕੇ, ਯੂਥ ਗਰੁੱਪਾਂ ਦੇ ਨਾਲ ਕੰਮ ਕਰਕੇ, ਵੀ ਨਸ਼ਾ ਹੋਵੇ ਵੀ ਨਸ਼ਾ ਕਰਨਾ ਨਹੀਂ ਹੈ, ਕਿਉਂਕਿ ਤੁਹਾਡੀ ਤੁਹਾਡੀ ਆਪਣੀ ਜਾਨ ਤਾਂ ਤੁਹਾਡੀ ਆਪਣੀ ਹੈ ਨਾ ਜੀ। ਜਿਹੜਾ ਬੰਦਾ ਟੀਕਾ ਲਾਏਗਾ, ਉਹ ਓਵਰਡੋਜ਼ ਨਾਲ ਵੀ ਮਰੇਗਾ, ਉਹਨੂੰ ਕਾਲਾ ਪੀਲੀਆ ਵੀ ਹੋਊਗਾ, ਉਹਨੂੰ ਏਡਸ ਦੀ ਬਿਮਾਰੀ ਵੀ ਲੱਗੇਗੀ, ਉਹਨੂੰ ਟੀਬੀ ਵੀ ਚੰਬੜ ਜਾਏਗੀ। ਜਦੋਂ ਇਹ ਜਿਹੜਾ ਨਸ਼ਾ ਕਰਦਾ, ਉਹਨੂੰ ਸਾਰੀਆਂ ਬਿਮਾਰੀਆਂ ਘੇਰ ਲੈਂਦੀਆਂ, ਆ ਕੇ ਚੰਬੜ ਜਾਂਦੀਆਂ ਉਹਨਾਂ ਦੇ ਮਗਰ। ਇੱਕ ਤਾਂ ਬੱਚਿਆਂ ਨੂੰ ਇਹ ਗੱਲ ਸਮਝਣ ਦੀ ਲੋੜ ਹੈ, ਉਹਨੂੰ ਅਸੀਂ ਕਹਿੰਦੇ ਹਾਂ ਹਾਰਮ ਰਿਡਕਸ਼ਨ। ਜਿਹੜਾ ਟੀਕਾ ਲਾਉਂਦਾ ਉਹਨੂੰ ਗੋਲੀ ਤੇ, ਜਿਹੜਾ ਗੋਲੀ ਲਾਉਂਦਾ ਗੋਲੀ ਛੁਡਾ ਕੇ ਫਿਰ ਉਹਨੂੰ ਕਿਸੇ ਕੰਮ ਤੇ ਕੰਮ ਸਿਖਾਉਣਾ, ਫਿਰ ਉਹਨੂੰ ਕੰਮ ਤੇ ਲਾਉਣਾ, ਫਿਰ ਉਹਨੂੰ ਗ੍ਰਾਂਟ ਦੇ ਕੇ ਉਹਦਾ ਕੰਮ ਸ਼ੁਰੂ ਕਰਨਾ। ਇਹ ਦੋ ਰਸਤੇ ਆ ਜਿੱਥੇ ਪੰਜਾਬ ਇਸ ਵੇਲੇ ਖੜਾ ਹੋਇਆ। ਇੱਕ ਰਸਤਾ ਉਹ ਆ ਜਿਹੜਾ ਨਸ਼ਾ ਕਰਨ ਵਾਲਿਆਂ ਵਾਸਤੇ ਆ, ਜਿਹਦੇ ਵਿੱਚ ਅਸੀਂ ਉਹਨਾਂ ਦੇ ਨਾਲ ਖੜੇ ਆ। ਸਾਡੇ ਜਿੰਨੇ ਵੀ ਮੇਰੇ ਐਮਐਲਏ ਸਹਿਯੋਗੀ ਆ, ਸਾਡੇ ਹੋਰ ਸਾਡੇ ਜਿੰਨੇ ਵੀ ਵਰਕਰ ਆ ਸਾਰੇ, ਬਾਕੀ ਸਾਰੇ ਸਾਰੇ ਸਮਾਜ ਵਾਲੇ ਬੰਦੇ ਕਰ ਰਹੇ ਆ। ਇੱਕ ਰਸਤਾ ਤਾਂ ਉਹ ਆ ਜੀ, ਸਾਡੇ ਕੋਲ ਆਓ, ਟੀਕੇ ਲਾਣੇ ਬੰਦ ਕਰੋ, ਭਿਆਨਕ ਬਿਮਾਰੀਆਂ ਤੋਂ ਬਚੋ, ਗੋਲੀ ਤੇ ਆ ਜਾਓ, ਹੌਲੀ ਹੌਲੀ ਗੋਲੀ ਛੱਡੋ, ਕੰਮ ਸਿੱਖੋ ਔਰ ਉਸ ਤੋਂ ਬਾਅਦ ਕੰਮ ਤੇ ਲੱਗੋ, ਖੁਸ਼ਹਾਲੀ ਦਾ ਰਸਤਾ। ਦੂਜੇ ਪਾਸੇ ਹੈਗਾ ਵੀ ਜਿਹੜਾ ਨਸ਼ਾ ਵੇਚਦਾ ਉਹ ਅੱਗੇ ਆ ਤੇ ਪੁਲਿਸ ਉਹਦੇ ਪਿੱਛੇ ਹੈ, ਠੀਕ ਹੈ। ਜਾਂ ਤਾਂ ਉਹ ਕਿਤੇ ਮਤਲਬ ਜੇਲ੍ਹ 'ਚ ਹੋਏਗਾ ਤੇ ਉਹ ਨਹੀਂ ਤਾਂ ਸਿਵਿਆਂ 'ਚ ਹੋਏਗਾ ਉਹ। ਇਹ ਹੁਣ ਇੱਕ ਨਿਰਣਾਇਕ ਮੋੜ ਆ ਗਿਆ, ਜਦੋਂ ਇਹ ਮਤਲਬ ਫੈਸਲਾ ਹੋਣਾ ਕਿ ਪੰਜਾਬ ਕਿੱਧਰ ਨੂੰ ਜਾਏਗਾ, ਪੰਜਾਬ ਦੀ ਜਵਾਨੀ ਕਿੱਧਰ ਨੂੰ ਜਾਏਗੀ। ਬਾਹਰ ਜਾਣ ਦੇ ਰਸਤੇ ਬੰਦ ਹੋ ਚੁੱਕੇ ਆ ਤਕਰੀਬਨ ਤਕਰੀਬਨ। ਇਸੇ ਪੰਜਾਬ ਦੇ ਵਿੱਚ ਰੁਜ਼ਗਾਰ ਪੈਦਾ ਕਰਾਂਗੇ ਜੀ, ਇਹਦੇ ਵਿੱਚ ਹੀ ਕਰਾਂਗੇ, ਤੁਹਾਡੇ ਸਾਹਮਣੇ ਕਰਾਂਗੇ। ਬਹੁਤ ਇੰਡਸਟਰੀ ਆ ਪੰਜਾਬ ਦੇ ਵਿੱਚ, ਬਾਹਰੋਂ ਲੋਕ ਆਉਂਦੇ ਆ ਤੇ ਲੱਖਾਂ ਬੰਦੇ ਆ ਕੇ ਕਰਦੇ ਆ। ਇਹਨਾਂ ਬੱਚਿਆਂ ਨੂੰ ਅਸੀਂ ਇੰਡਸਟਰੀ ਨੂੰ ਪੁੱਛ ਰਹੇ ਹਾਂ, ਉਹਨਾਂ ਨਾਲ ਕਰ ਰਹੇ ਹਾਂ, ਤੁਹਾਨੂੰ ਦੱਸੋ ਵੀ ਕਿਹੜੇ ਬੰਦੇ ਚਾਹੀਦੇ ਆ, ਪਲੰਬਰ ਚਾਹੀਦੇ ਆ, ਫਿਟਰ ਚਾਹੀਦੇ ਆ, ਵੈਲਡਰ ਚਾਹੀਦੇ ਆ। ਉਹ ਕੰਮ ਸਿਖਾ ਕੇ ਬੱਚਿਆਂ ਨੂੰ ਉੱਥੇ ਕੰਮ ਲਾਵਾਂਗੇ। ਆਈਟੀਆਈ ਦੇ ਨਾਲ ਕੇ ਵੀ ਕੇ ਆ, ਮਾਡਰਨ ਕਿਸਮ ਦੀ ਆਰਗੈਨਿਕ ਫਾਰਮਿੰਗ ਕਰਾਂਗੇ, ਉਹਨੂੰ ਐਕਸਪੋਰਟ ਕਰਾਂਗੇ। ਸਾਡੇ ਕੋਲ ਤਾਂ ਆਪਣਾ ਫੂਡ ਹੈ ਜੀ ਆਪਣਾ।
ਸਰ, ਇੱਕ ਹੋਣਾ ਕਦੋਂ? ਤਿੰਨ ਸਾਲ ਹੋ ਚੁੱਕਿਆ, ਦੋ ਸਾਲ ਰਹਿ ਗਿਆ, ਹੁਣ ਹੋਣਾ ਕਦੋਂ ਸਰ ਇਹ?
ਹਾਂਜੀ,
ਕਿਤੇ ਨਾ ਕਿਤੇ ਸਰਕਾਰ ਲੇਟ ਨਹੀਂ ਹੈ ਜੀ? ਇਹ ਚੀਜ਼ ਸਭ ਤੋਂ ਪਹਿਲੇ ਡੇ ਤੋਂ ਸਟਾਰਟ ਹੋਣੀ ਚਾਹੀਦੀ ਸੀ, ਜਿੱਦਾਂ ਸ਼ਪਥ ਲਈ ਸੀ।
ਪਹਿਲੇ ਡੇ ਤੋਂ ਹੀ ਚੱਲਦੇ ਆ ਜੀ। ਦੇਖੋ, ਇੱਕ ਤੁਸੀਂ ਜਦੋਂ ਆਪਾਂ ਤੁਸੀਂ ਬਹੁਤ ਸਾਰੇ ਕੰਮ ਕਰਨੇ ਹੁੰਦੇ ਆ, ਤੁਸੀਂ ਇੱਕ ਇੱਕ ਕਰਕੇ, ਜੇ ਆਪਾਂ ਪਹਿਲਾਂ ਕਿਹਾ ਸੀ ਬਿਜਲੀ ਦੀ ਗੱਲ ਕੀਤੀ, ਉਹ ਕੀਤਾ, ਫਿਰ ਅਸੀਂ ਲੋਕਾਂ ਦੇ ਖੇਤਾਂ 'ਚ ਪਾਣੀ ਪਹੁੰਚਾਇਆ ਜੀ ਮਤਲਬ ਨਾ, ਫਿਰ ਅਸੀਂ ਸਕੂਲ ਠੀਕ ਕਰਨੇ ਸ਼ੁਰੂ ਕੀਤੇ, ਫਿਰ ਅਸੀਂ ਮੁਹੱਲਾ ਕਲੀਨਿਕ ਬਣਾਉਣੇ ਸ਼ੁਰੂ ਕੀਤੇ। ਤਿੰਨ ਕਰੋੜ ਲੋਕ ਉੱਥੋਂ ਇਲਾਜ ਕਰ ਚੁੱਕੇ ਆ। ਸਾਰੇ ਸਰਕਾਰੀ ਹਸਪਤਾਲਾਂ 'ਚ ਲਿਖ ਕੇ ਨੰਬਰ ਲਾ ਤੇ ਵੀ ਸਾਰੀਆਂ ਦਵਾਈਆਂ ਸਰਕਾਰੀ ਹਸਪਤਾਲ 'ਚ। ਤੁਹਾਡੇ ਇੱਥੇ ਮੈਡੀਕਲ ਕਾਲਜ ਬਣਨ ਜਾ ਰਿਹਾ ਜੀ। ਸੋ ਬਹੁਤ ਸਾਰੇ ਕੰਮ ਕੀਤੇ ਜਾ ਰਹੇ ਆ। ਇੱਕ ਨਿਰਣਾਇਕ ਥੋੜ੍ਹੀ ਇੱਕ ਫੇਜ਼ ਆਉਂਦੀ ਆ ਜਦੋਂ ਇਹ ਮੈਨੀਫੈਸਟ ਹੋ ਜਾਂਦੀ ਆ। ਇਹ ਇਹਦਾ ਮਤਲਬ ਥੋੜ੍ਹੀ ਕਿ ਅਸੀਂ ਪਹਿਲਾਂ ਕੋਈ ਨਹੀਂ ਕਰ ਰਹੇ ਸੀ, ਪਹਿਲਾਂ ਵੀ ਕਰ ਰਹੇ ਸੀ, ਉਹਦੀ ਗਰਾਊਂਡ ਤਿਆਰ ਕਰ ਰਹੇ ਸੀ, ਉਹਦਾ ਉਹਦੇ ਵਾਸਤੇ ਜਿਹੜਾ ਇਨਫਰਾਸਟ੍ਰਕਚਰ ਜਿਹੜਾ ਡਿਵੈਲਪ ਕਰ ਰਹੇ ਸੀ।
ਹਰ ਇੱਕ ਚੀਜ਼ ਦਾ ਅਜੇ ਹੋਰ ਵੀ ਬਹੁਤ ਸਾਰੇ ਕੰਮ ਹੋਣੇ ਆ ਜੀ। ਆਪਾਂ ਇਹ ਨਹੀਂ ਕਹਿ ਸਕਦੇ ਵੀ ਜਿਹੜੇ ਪਹਿਲਾਂ ਤਾਂ ਤੁਹਾਡੇ ਵੀਹ ਪੱਚੀ ਸਾਲ ਲੰਘ ਗਏ ਜੀ, ਅਸੀਂ ਅ, ਕਰ ਰਹੇ ਹਾਂ, ਪਹਿਲਾਂ ਵੀ ਕਰ ਰਹੇ ਸੀ, ਹੋਰ ਜ਼ਿਆਦਾ ਤੇਜ਼ੀ ਨਾਲ ਕਰਾਂਗੇ। ਹੁਣ ਇਹ ਇੱਕ ਐਸੇ ਮੋੜ ਤੇ ਪਹੁੰਚ ਗਈ ਜਿੱਥੇ ਤੁਸੀਂ ਸਾਰੇ ਨੋਟਿਸ ਕਰ ਰਹੇ ਹੋ।
ਸਰ, ਇੱਕ ਮੇਰਾ ਇੱਕ ਕੁਐਸਚਨ ਹੈ ਕਿ ਜਿੱਦਾਂ ਤੁਸੀਂ ਕਿਹਾ ਸੀ ਕਿ ਪੁਲਿਸ ਜਿਹੜੀ ਆ ਨੌਜਵਾਨ ਜਿਹੜੇ ਨਸ਼ੇ ਨਾਲ ਜੁੜੇ ਆ ਉਹਨਾਂ ਨੂੰ ਲੈ ਕੇ ਆਉਂਦੀ ਹੈ, ਲੇਕਿਨ ਆਪਾਂ ਵੀ ਕਾਫੀ ਨੋਟ ਕਰਦੇ ਹਾਂ ਕਿ ਪੁਲਿਸ ਤੇ ਇਹ ਤੋਂ ਵੱਧ ਪ੍ਰੈਸ਼ਰ ਇਹ ਹੈ ਕਿ ਵੱਧ ਤੋਂ ਵੱਧ ਪਰਚੇ ਦਿਓ। ਡੇਲੀ ਅੱਠ ਤੋਂ ਦਸ ਪਰਚੇ ਹੁੰਦੇ, ਕੋਈ ਦੋ ਗ੍ਰਾਮ, ਕੋਈ ਤਿੰਨ ਗ੍ਰਾਮ ਦਾ। ਉਹ ਨੌਜਵਾਨਾਂ ਨੂੰ ਨਹੀਂ ਲਿਆਇਆ ਜਾ ਪਾ ਰਿਹਾ ਕਿਉਂਕਿ ਪੁਲਿਸ ਤੇ ਪ੍ਰੈਸ਼ਰ ਆ ਪਰਚੇ ਦੇਣ ਦਾ।
ਦੇਖੋ, ਇਹਦੇ ਵਿੱਚ ਨਾ ਜੀ ਜਿਹੜਾ ਐਨਡੀਪੀਐਸ ਐਕਟ ਹੈਗਾ, ਉਹਦੇ ਵਿੱਚ ਇੱਕ ਸਪੈਸੀਫਾਈਡ ਆ ਵੀ what is the consumption quantity, ਔਰ ਅ, ਸਾਡੇ ਵੱਲੋਂ ਪੁਲਿਸ ਨੂੰ ਸਟੈਂਡਿੰਗ ਇੰਸਟਰਕਸ਼ਨਸ ਆ। ਪੁਲਿਸ ਦਾ ਵੀ ਐਟੀਟਿਊਡ ਚੇਂਜ ਕਰ ਰਹੇ ਹਾਂ ਅਸੀਂ। ਮਤਲਬ ਪੁਲਿਸ ਦੇ ਵਿੱਚ ਵੀ ਅ, ਕੋਈ ਖਾਮੀਆਂ ਹੋ ਸਕਦੀਆਂ, ਮੈਂ ਨਹੀਂ ਕਹਿੰਦਾ ਹੈ, but police by and large ਜਿਹੜੇ ਹੁਣ ਸਾਡੇ ਜਿਹੜੇ ਨਸ਼ਾ ਕਰਨ ਵਾਲੇ ਆ, ਜਿਨ੍ਹਾਂ ਕੋਲੇ ਕੰਜ਼ੰਪਸ਼ਨ ਕੁਆਂਟੀਟੀ ਆ, ਜਿਹੜੇ ਫੀਮ ਭੁੱਕੀ ਵਾਲੇ ਆ, ਜਿਹੜੇ ਫਸਟ ਟਾਈਮ ਅਫੈਂਡਰ ਆ, ਜਿਨ੍ਹਾਂ ਦਾ ਪਾਲਿਸੀ ਵੀ ਆ ਜਾਏਗੀ ਬਹੁਤ ਜਲਦੀ। ਇਹਦੇ ਵਾਸਤੇ ਪਾਲਿਸੀ ਹਾਂਜੀ
ਸਾਰੇ ਇੱਕ ਤੁਸੀਂ ਉੱਥੋਂ ਇੱਕ ਤੁਸੀਂ ਉੱਥੋਂ ਪੁੱਛ ਕੇ ਆਏ ਹੁਣ ਬੰਦੇ ਨੂੰ, ਮੁੰਡਿਆਂ ਨੂੰ ਪੁੱਛ ਕੇ ਆਏ ਕਿੱਥੋਂ ਨਸ਼ਾ ਲੈਂਦੇ, ਕੀ ਕਰਦੇ ਆ।
ਹਾਂਜੀ।
ਉਹਨੇ ਤੁਹਾਨੂੰ ਦੱਸਿਆ ਆਪਾਂ ਔਰਤ ਦੇ ਗੁੜਪੁਰ ਤੋਂ ਲੈਂਦੇ ਨਸ਼ਾ। ਤੇ।
ਦੇਖੋ ਉਹਦੇ ਚ ਅ, ਦੇਖੋ ਇਹਦੇ ਚ ਗੱਲ ਇਹ ਹੈਗੀ ਆ, ਅ, ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਹੈ ਜੀ। ਇਹਦੇ ਚ ਇੱਕ ਤਾਂ ਪ੍ਰੋਬਲਮ ਜਿਹੜੀ ਤੁਹਾਨੂੰ ਹਾਰਮ ਰਿਡਕਸ਼ਨ ਦੀ ਗੱਲ ਕੀਤੀ ਹੈ, ਦੂਜਾ ਆਪਾਂ ਸਟਿਗਮਾ ਰਿਡਕਸ਼ਨ ਕਰਨਾ। ਜੋ ਅ, ਮੈਂ ਆਈ ਆਈ ਸਿੰਸੀਅਰਲੀ ਹੋਪ ਕਿ ਮੈਂ ਤੁਹਾਨੂੰ ਕਿਹਾ ਸੀਗਾ ਵੀ ਤੁਸੀਂ ਫੋਟੋ ਲੈ ਸਕਦੇ ਹੋ, ਰਿਕਾਰਡ ਨਹੀਂ ਕਰਨਾ। ਜਿਹੜੀ ਇੱਕ ਕਨਵਰਸੇਸ਼ਨ ਹੈ between doctor and a patient, I I was talking to him as a doctor ਮਤਲਬ, ਤੇ ਉਹ that is confidential. ਉਹਦੇ ਚ ਅਸੀਂ ਉਹਨੂੰ ਐਜ਼ ਸੋਰਸ ਨਹੀਂ, ਉਹਨੂੰ ਮਤਲਬ ਆਪਾਂ ਕੋਈ ਰਿਵੀਲ ਨਹੀਂ ਕਰਨਾ, ਆਪਾਂ ਕਿਸੇ ਏਰੀਆ ਨੂੰ ਵੀ ਸਟਿਗਮਾਟਾਈਜ਼ ਨਹੀਂ ਕਰਨਾ। ਇਹ ਪ੍ਰੋਬਲਮ ਮਤਲਬ ਕਿਸੇ ਇੱਕ ਪਿੰਡ ਦੀ, ਕਿਸੇ ਇੱਕ ਏਰੀਏ ਦੀ, ਕਿਸੇ ਇੱਕ ਸ਼ਹਿਰ ਦੀ ਜਾਂ ਇੱਕ ਸੂਬੇ ਦੀ ਨਹੀਂ ਹੈਗੀ। ਇਹ ਪ੍ਰੋਬਲਮ ਤਾਂ ਤੁਹਾਡੇ ਮਤਲਬ ਹਰਿਆਣੇ 'ਚ ਵੀ ਬਹੁਤ ਹੈ ਜੀ, ਇਹ ਪ੍ਰੋਬਲਮ ਹਿਮਾਚਲ 'ਚ ਵੀ ਹੈ, ਜੰਮੂ ਕਸ਼ਮੀਰ 'ਚ ਵੀ ਬਹੁਤ ਹੋ ਗਈ ਹੈ, ਗੁਜਰਾਤ 'ਚ ਬਹੁਤ ਹੈ, ਬਿਹਾਰ 'ਚ ਹੈ, ਟਰਾਈ ਸਟੇਟਸ ਵੀ ਹੈ। ਇਹ ਤੁਹਾਨੂੰ ਦੱਸਿਆ ਸਾਰੇ ਸਾਰੇ ਦੇਸ਼ਾਂ ਦੇ ਵਿੱਚ ਵੀ ਹੈ, ਸਭ ਦੀ ਸਮੱਸਿਆ ਹੈ ਜੀ। ਸੋ ਆਪਾਂ ਸਟਿਗਮਾਟਾਈਜ਼ ਨਹੀਂ ਕਰਨਾ। ਦੂਜਾ ਇੱਕ ਹਾਰਮ ਰਿਡਕਸ਼ਨ ਜੋ ਮੈਂ ਦੱਸਿਆ ਤੁਹਾਨੂੰ, ਜੋ ਐਕਸਪਲੇਨ ਕੀਤਾ, ਦੂਜਾ ਸਟਿਗਮਾ ਰਿਡਕਸ਼ਨ ਹੈ, ਕਿਉਂਕਿ ਜਦੋਂ ਪਤਾ ਲੱਗ ਜਾਏ ਮੁੰਡਾ ਨਸ਼ੇੜੀ ਹੈ ਨਾ ਜੀ, ਉਹਨਾਂ ਲੋਕਾਂ ਵੀ ਨਫ਼ਰਤ ਕਰਨ ਲੱਗ ਜਾਂਦੇ ਆ, ਫੈਕਟਰੀ ਵਾਲੇ ਵੀ, ਦੂਜੇ ਵੀ, ਹਾਲਾਂਕਿ ਉਹ ਮਰੀਜ਼ ਹੈ। ਜਿਵੇਂ ਕਿਸੇ ਨੂੰ ਕੋਈ ਬੁਖਾਰ ਹੋ ਗਿਆ, ਕਿਸੇ ਦਾ ਕੋਈ ਹਰਨੀਆ ਹੋ ਗਿਆ, ਕਿਸੇ ਨੂੰ ਕੋਈ ਹੋਰ ਸੌ ਬਿਮਾਰੀਆਂ ਹੁੰਦੀਆਂ ਸਰੀਰ ਦੀਆਂ ਆਪਣੀਆਂ, ਇੱਦਾਂ ਹੀ ਇਹ ਵੀ ਦਿਮਾਗ ਦੀ ਬਿਮਾਰੀ ਹੈ। ਜੇ ਕੋਈ ਬੰਦਾ ਡਿਪਰੈਸ਼ਨ 'ਚ ਹੈ, ਐਂਗਜ਼ਾਇਟੀ ਨਿਊਰੋਸਿਸ 'ਚ ਹੈ, ਸਟ੍ਰੈਸ ਵਿੱਚ ਹੈਗਾ, ਉਹਦਾ ਕੋਈ ਕਰਜ਼ਾ ਹੈ ਜਾਂ ਕੋਈ ਫੈਮਿਲੀ ਡਿਸਪਿਊਟ ਹੈ, ਕੋਈ ਹੋਰ ਪ੍ਰਾਪਰਟੀ ਡਿਸਪਿਊਟ ਹੈ, ਉਹਦੇ ਕਰਕੇ ਉਹਨੂੰ he doesn't know how to cope with the situation, ਮਤਲਬ ਉਹਨੂੰ ਕਾਉਂਸਲਰ ਜਿਹੜੇ ਕਾਉਂਸਲਿੰਗ ਸਰਵਿਸਿਜ਼ ਦੇ ਰਹੇ ਹਾਂ ਅਸੀਂ। ਸੋ ਉਹਨੂੰ ਦੂਜਾ ਹੈਗਾ ਸਾਡਾ ਸਟਿਗਮਾ ਰਿਡਕਸ਼ਨ ਤੇ ਤੀਜਾ ਹੈਗਾ ਇੰਪਲੋਇਮੈਂਟ ਜਨਰੇਸ਼ਨ ਨਾਲ ਜੁੜ ਕੇ ਜਿਹੜੀ ਡਿਮਾਂਡ ਰਿਡਕਸ਼ਨ ਹੈ। ਜੇ ਤਿੰਨ ਕੰਮ ਹੋਣਗੇ ਤਾਂ ਸਪਲਾਈ ਰਿਡਕਸ਼ਨ ਕੰਮ ਕਰੇਗੀ। ਸੋ ਅਸੀਂ ਇੱਕ ਸਾਇੰਟੀਫਿਕ ਤਰੀਕੇ ਦੇ ਨਾਲ ਜੋ ਦੁਨੀਆ ਦੇ ਬੈਸਟ ਮਾਡਲ ਹੈ, ਉਹ ਸਾਰੇ ਸਟੱਡੀ ਕਰਨ ਤੋਂ ਬਾਅਦ ਅਸੀਂ ਓਪੀਅਮ ਵਾਰਸ ਨੂੰ ਵੀ ਸਟੱਡੀ ਕੀਤਾ। ਜਿੱਥੇ ਜਿੱਥੇ ਉਹਨਾਂ ਨੇ ਅਮਰੀਕਾ, ਕੈਨੇਡਾ ਦੇ ਵਿੱਚ ਮੈਰੀਜੁਆਨਾ ਲੀਗਲਾਈਜ਼ ਕੀਤੀ ਆ, ਉੱਥੇ ਉਹਦੀ ਉਹਦੇ ਉਹਦਾ ਯੂਸੇਜ ਬਹੁਤ ਜ਼ਿਆਦਾ ਵੱਧ ਗਿਆ ਯੂਥ ਦੇ ਵਿੱਚ। ਜਦੋਂ ਐਗਜ਼ਾਮ ਹੋ ਗਿਆ, ਸਾਰੇ ਬੱਚੇ ਕਹਿੰਦੇ ਯਾਰ ਆਹ ਬੜਾ ਵਧੀਆ ਤਰੀਕਾ ਜੀ, ਮਤਲਬ ਆਹ ਲੈ ਲਓ ਜੀ। ਮਤਲਬ ਆਹ ਤੁਹਾਡੇ ਹੁਣ ਨਵੀਂ ਬਿਮਾਰੀ ਆ ਗਈ ਹੈ ਜੀ, ਹੁਣ ਤੁਹਾਡੇ ਇਹ ਚਿੱਟਾ ਮਿਲਣਾ ਘੱਟ ਗਿਆ, ਹੁਣ ਐਫੈਡਰੀਨ ਆ ਰਹੀ ਹੈ ਇੱਕ ਜੀ, ਮਤਲਬ ਜਿਹੜੀ ਜਿਹਨੂੰ ਮੈਥਾਮਫੇਟਾਮੀਨ ਕਹਿੰਦੇ ਆ, ਉਹ ਹੁਣ ਇੱਕ ਨਵੀਂ ਜ਼ਹਿਰ ਆ ਰਹੀ ਹੈ ਜੀ। ਸੋ ਜਿਹੜੇ ਜ਼ਹਿਰ ਵੇਚਣ ਵਾਲੇ।